ਹਾਂਜੀ ਕਿਸਾਨ ਵੀਰੋ, ਆਪਾਂ ਆਪਣੇ ਖੇਤ ਦੇ ਵਿੱਚ ਤਿੰਨ ਨਦੀਨ ਨਾਸ਼ਕਾਂ ਦਾ herbicide ਦਾ ਟਰਾਇਲ ਕੀਤਾ ਸੀ ਤੇ ਉਸ ਦਾ ਆਪਾਂ ਅੱਜ ਤੁਹਾਡੇ ਨਾਲ ਤਜਰਬਾ ਸਾਂਝਾ ਕਰਦੇ ਹਾਂ ਕਿ ਕਿਹੜਾ ਨਦੀਨ ਨਾਸ਼ਕ ਕਿਸ ਬੂਟੀ ਉੱਤੇ, ਕਿਸ ਨਦੀਨ ਉੱਤੇ ਜਿਹੜਾ ਵਧੀਆ ਕੰਟਰੋਲ ਕਰਦਾ। ਕਿਉਂਕਿ ਕੁਝ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਹੈ ਕਿ ਆਪਣੇ ਖੇਤ ਦੇ ਵਿੱਚ ਜਿਵੇਂ ਆਹ ਮਿਰਚ ਬੂਟੀ ਹੋ ਗਈ ਜਾਂ ਛੋਟੀ ਕੋਈ ਹੋ ਗਈ, ਇਸ ਵਾਸਤੇ ਆਪਾਂ ਨੂੰ ਕਿਹੜੀ ਸਪਰੇਅ ਕਰੀਏ ਤਾਂ ਜੋ ਜਿਹੜਾ ਆਪਣਾ ਝੋਨੇ ਨੂੰ ਵੀ ਝਟਕਾ ਨਾ ਲੱਗੇ ਤੇ ਜਿਹੜਾ ਆਪਣੇ ਨਦੀਨ ਵੀ ਚੰਗੇ ਵਧੀਆ ਤਰੀਕੇ ਨਾਲ ਕੰਟਰੋਲ ਹੋ ਸਕਣ। ਕਿਉਂਕਿ ਕਿਸਾਨ ਵੀਰੋ, ਆਪਾਂ ਜੇ ਇੱਕ ਸਪਰੇਅ, ਕਿਉਂਕਿ ਵਾਰ-ਵਾਰ ਜੇ ਆਪਾਂ ਨਦੀਨ ਨਾਸ਼ਕ ਸਪਰੇਅ ਕਰਦੇ ਹਾਂ ਤਾਂ ਆਪਣੇ ਝੋਨੇ ਤੇ ਵੀ ਜਿਹੜਾ ਮਾੜਾ ਪ੍ਰਭਾਵ ਦੇਖਣ ਨੂੰ ਮਿਲਦਾ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਤਜਰਬਾ ਸਾਂਝਾ ਕਰਦੇ ਹਾਂ ਤਿੰਨ ਜਿਹੜੇ ਹਰਬੀਸਾਈਡਾਂ ਦਾ ਵੱਖ-ਵੱਖ ਆਪਾਂ ਟਰਾਇਲ ਕੀਤਾ ਸੀ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਤੇ ਇਹ ਜਿਹੜੇ ਆਪਣੇ ਨਦੀਨ ਹੈਗੇ ਨੇ, ਜਿਹਦੇ ਵਿੱਚ ਆਪਣੀ ਮਿਰਚ ਬੂਟੀ ਏ, ਛੋਟੀ ਘੂਈ ਏ, ਜਾਂ ਕੁਝ ਵੀਰ ਆਪਣੇ ਲੂਰੀ ਦੇ ਨਾਂ ਦਾ ਵੀ ਜਾਣਦੇ ਨੇ, ਜਿਹੜੀ ਆਪਣੀ ਪਤਲੀ ਪਤਲੀ ਜਿਹੀ ਆਪਣੀ ਹੁੰਦੀ ਏ ਖੇਤਾਂ ਦੇ ਵਿੱਚ, ਜਿਹੜੀ ਕਿ ਇਸ ਵਾਰ ਆਪਣੇ ਬਾਹਲੇ ਖੇਤਾਂ ਦੇ ਵਿੱਚ ਇਹ ਸਮੱਸਿਆ ਦੇਖਣ ਨੂੰ ਮਿਲੀ ਏ। ਜਿਨ੍ਹਾਂ ਨੇ ਸਿੱਧੀ ਬਿਜਾਈ ਕੀਤੀ, ਉਹਨਾਂ ਖੇਤਾਂ ਵਿੱਚ ਵੀ ਇਹ ਬੂਟੀ ਹੋਈ ਏ, ਜਾਂ ਆਪਣੇ ਕੱਦੂ ਵਾਲੇ ਵਾਹਣ ਦੇ ਵਿੱਚ ਵੀ ਜਿਹੜੀ ਇਹ ਨਦੀਨ ਹੋਏ ਨੇ। ਬਾਕੀ ਕਿਸਾਨ ਵੀਰੋ, ਤੁਸੀਂ ਵੀ ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਆ ਜੇ ਕਿ ਤੁਸੀਂ ਕਿਹੜੇ ਨਦੀਨ ਤੇ ਕਿਹੜੀ ਸਪਰੇਅ ਕਰਦੇ ਹੋ, ਕੀ ਉਸ ਦਾ ਰਿਜ਼ਲਟ ਮਿਲਦਾ, ਤਾਂ ਜੋ ਹੋਰ ਵੀ ਆਪਣੇ ਕਿਸਾਨਾਂ ਵੀਰਾਂ ਦਾ ਜਿਹੜਾ ਆਪਣਾ ਮਦਦ ਮਿਲ ਸਕੇ। ਤੇ ਕਿਸਾਨ ਵੀਰੋ, ਇਹ ਆਪਣੀ ਜਿਹੜੀ ਹੈਗੀ ਸੀ, ਇਹਦੇ ਵਿੱਚ ਮਿਰਚ ਬੂਟੀ ਜਿਹੜਾ ਆਪਾਂ ਪਹਿਲਾ ਟਰਾਇਲ ਕੀਤਾ ਸੀ, ਇਹ ਆਪਣੀ ਮਿਰਚ ਬੂਟੀ ਹੈ। ਵੈਸੇ ਇਹਦੀ ਆਪਾਂ ਇੱਕ ਵੀਡੀਓ ਅਪਲੋਡ ਕਰ ਚੁੱਕੇ ਹਾਂ, ਡੱਡ ਮੜੀ ਜਿਹਨੂੰ ਅਮਾਨੀਆ ਬੂਟੀ ਕਹਿੰਦੇ ਆ, ਇਹਨਾਂ ਵਿੱਚ ਕੀ ਅੰਤਰ ਹੈ, ਕਿਉਂਕਿ ਕਈ ਵੀਰ ਉਹਨੂੰ ਹੀ ਆਪਣਾ ਜਿਹੜਾ ਮਿਰਚ ਬੂਟੀ ਸਮਝੀ ਜਾਂਦੇ ਨੇ। ਇਹ ਹੈਗੀ ਜੀ ਮਿਰਚ ਬੂਟੀ। ਤੇ ਆਹ ਤੁਸੀਂ ਦੇਖ ਲਓ ਦਵਾਈ ਦਾ ਰਿਜ਼ਲਟ ਕਿਵੇਂ, ਯਾਨੀ ਕਿ ਅੱਜ ਤੀਜਾ ਦਿਨ ਹੋ ਗਿਆ ਜੀ ਸਪਰੇਅ ਕੀਤੀ ਨੂੰ। ਤੇ ਤੁਸੀਂ ਦੇਖ ਲਓ ਜਿਵੇਂ ਥੱਲੇ ਝੁਕਣਾ ਜਾ ਕੇ ਮੁਰਝਾ ਕੇ ਥੱਲੇ ਜਿਹੜਾ ਮਰਨਾ ਸ਼ੁਰੂ ਹੋ ਚੁੱਕੀ ਏ। ਤੇ ਇਸ ਜਿਹੜੇ ਆਪਾਂ ਕਿਸਾਨ ਵੀਰ ਇੱਥੇ ਆਪਾਂ ਜਿਹੜੀ ਸਪਰੇਅ ਕੀਤੀ ਸੀ 2,4-D 58%, ਕਿਉਂਕਿ ਕੁਝ ਵੀਰ ਆਪਣੇ ਝੋਨੇ ਤੇ ਸਪਰੇਅ ਕਰਨ ਤੋਂ ਇਹਨੂੰ ਝਿਜਕਦੇ ਨੇ 2,4-D 58% ਨੂੰ, ਕਿ ਆਪਣੇ ਝੋਨੇ ਦਾ ਕੁਝ ਨੁਕਸਾਨ ਨਾ ਕਰੇ। ਬਾਕੀ ਤੁਸੀਂ ਆਹ ਝੋਨਾ ਦੇਖ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ। ਹਾਂ, ਜਿਹੜਾ ਕਿਸਾਨ ਵੀਰ ਜੇ 2,4-D ਇਹ ਥੋੜ੍ਹਾ ਕੁ ਜਿਹੜਾ ਆਪਣੇ ਝੋਨੇ ਦੀ ਗਰੋਥ ਨੂੰ ਰੋਕਦੀ ਹੈ, ਬਾਕੀ ਫੁਟਾਰੇ ਤੇ ਜਾਂ ਪੱਤਿਆਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਬਰਨਿੰਗ ਜਾਂ ਜਿਹੜਾ ਝੋਨਾ ਮੱਚਣ ਦਾ ਕੋਈ ਵੀ ਕਿਸਾਨ ਵੀਰ ਇਹਦੇ ਵਿੱਚ ਕੋਈ ਨੁਕਸਾਨ ਨਹੀਂ ਹੈਗਾ। ਬਾਕੀ ਤੁਸੀਂ ਆਹ ਮਿਰਚ ਬੂਟੀ ਦੇਖ ਸਕਦੇ ਹੋ, ਇਹਦੇ ਤੇ ਆਪਾਂ 2,4-D ਅੱਜ ਤੀਜਾ ਦਿਨ ਹੋ ਗਿਆ ਕੀਤੀ ਨੂੰ। ਤੇ ਇਹ ਪਹਿਲਾ ਟਰਾਇਲ ਆਪਣਾ ਕਿਸਾਨ ਵੀਰੋ ਇਹ ਆ 2,4-D ਦਾ। ਇਹ ਜਿਹੜੀ ਆਪਣੀ 2,4-D ਏ, ਇਹਦੇ ਨਾਲ ਦੇ ਨਾਲ ਜਿਹੜੀ ਮਿਰਚ ਬੂਟੀ ਦੇ ਨਾਲ ਨਾਲ ਜਿਹੜੀ ਆਪਣੀ ਛੋਟੀ ਕੋਈ ਹੁੰਦੀ, ਉਹਨੂੰ ਵੀ ਕੰਟਰੋਲ ਵਧੀਆ ਤਰੀਕੇ ਨਾਲ ਕਰਦੀ ਏ। ਤੇ ਬਾਕੀ ਕਿਸਾਨ ਵੀਰੋ, ਜਿਹੜੀ ਇਹਦੀ ਆਪਾਂ ਡੋਜ਼ ਲਈ ਸੀ 2,4-D 58% ਦੀ, ਇਹ ਆਪਾਂ 80 ml ਪ੍ਰਤੀ ਟੈਂਕੀ, ਜਾਣੀ ਆਪਣੀ 20 ਲੀਟਰ ਵਾਲੀ, ਉਹਦੀ ਆਪਾਂ ਡੋਜ਼ ਲਈ ਸੀ।
80 ml ਟੈਂਕੀ ਦੀ, ਯਾਨੀ ਕਿ ਜਾਂ ਚ ਆਪਾਂ 400 ml ਇੱਕ ਕਿੱਲੇ ਦੀ ਆਪਾਂ ਡੋਜ਼ ਵਰਤ ਸਕਦੇ ਹਾਂ, ਜਿਹਦੇ ਵਿੱਚ ਆਪਾਂ ਪੰਜ ਟੈਂਕੀਆਂ ਲਾ ਸਕਦੇ ਹਾਂ। ਤੇ ਬਾਕੀ ਕਿਸਾਨ ਵੀਰੋ, ਜਿਹੜਾ 2,4-D ਦਾ ਰਿਜ਼ਲਟ ਬਹੁਤ ਵਧੀਆ, ਕਿਸੇ ਵੀ ਤਰ੍ਹਾਂ ਦਾ ਕੋਈ ਝੋਨੇ ਦਾ ਨੁਕਸਾਨ ਨਹੀਂ ਹੈਗਾ। ਤੇ ਹੁਣ ਤੁਹਾਨੂੰ ਆਪਾਂ ਅਗਲਾ ਟਰਾਇਲ ਦਿਖਾਉਣੇ ਆ। ਤੇ ਇੱਥੇ ਕਿਸਾਨ ਵੀਰੋ, ਆਪਾਂ ਜਿਹੜੀ ਆਪਣੀ ਮੈਟ ਸਲਫੂਰਾਨ ਤੇ ਪਲੱਸ ਕਲੋਰੀਮਿਊਰਾਨ ਹੁੰਦੀ ਐਲਮੈਕਸ ਵਾਲਾ ਟੈਕਨੀਕਲ, ਪਲੱਸ ਆਪਾਂ 2,4-D mix ਕਰਕੇ ਸਪਰੇਅ ਕੀਤੀ ਸੀ, ਜਿਹਦੇ 'ਚ ਆਪਾਂ 80 ml 2,4-D 58% ਤੇ 8 ਗ੍ਰਾਮ ਦੀ ਜਿਹੜੀ ਡੋਜ਼ ਹੁੰਦੀ ਆਪਣੀ ਐਲਮੈਕਸ ਵਾਲੀ, ਉੱਥੇ ਸਪਰੇਅ ਕੀਤੀ ਸੀ। ਤੇ ਇੱਥੇ ਵੀ ਕਿਸਾਨ ਵੀਰੋ, ਜਿਹੜਾ ਆਪਣਾ ਬੂਟੀ ਨੂੰ ਚੰਗੀ ਤਰ੍ਹਾਂ ਕੰਟਰੋਲ ਕੀਤਾ ਤੇ ਨਾਲ ਜਿਹੜੀ ਆਪਣੀ ਛੋਟੀ ਕੁਈ ਹੁੰਦੀ, ਇਹ ਵੀ ਆਪਣੇ ਦੇਖੋ ਮਰਨਾ ਸ਼ੁਰੂ ਹੋ ਚੁੱਕੀ ਹੈ। ਤੇ ਕਿਉਂਕਿ ਇਸ ਦਾ ਵੀ ਜੇ ਦੋ ਆਪਾਂ ਮਿਕਸ ਕਰਕੇ ਵੀ ਸਪਰੇਅ ਕਰਦੇ ਹਾਂ, ਜੇ ਸਹੀ ਡੋਜ਼ 'ਚ ਸਹੀ ਪੰਪ ਦੇ ਨਾਲ ਨੋਜ਼ਲ ਸਹੀ ਹੋਵੇ, ਤਾਂ ਇੱਥੇ ਵੀ ਕਿਸਾਨ ਵੀਰੋ ਵੇਖ ਲਓ, ਝੋਨੇ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੈਗਾ, ਕਿਸੇ ਵੀ ਤਰ੍ਹਾਂ ਦੇ ਕੋਈ ਪੱਤਿਆਂ ਤੇ ਬਰਨਿੰਗ ਜਾਂ ਪੱਤੇ ਮੱਚਣ ਦੀ ਸਮੱਸਿਆ ਨਹੀਂ ਹੈਗੀ। ਇਹ ਅੱਜ ਆਪਾਂ ਨੂੰ ਤੀਜਾ ਦਿਨ ਹੋ ਗਿਆ ਜੀ ਸਪਰੇਅ ਕੀਤੀ ਨੂੰ। ਤੇ ਆਹ ਵੇਖੋ ਤੁਸੀਂ, ਜਿਹੜੀ ਆਪਣੀ ਮਿਰਚ ਬੂਟੀ ਵੀ ਪੂਰੀ ਤਰ੍ਹਾਂ ਮਰਨਾ ਸ਼ੁਰੂ ਹੋ ਗਈ ਹੈ, ਜਿਹੜੀ ਆਪਣੀ ਛੋਟੀ ਘੂਈ ਹੈ ਉਹ ਵੀ ਆਪਣਾ ਜਿਹੜਾ ਮੱਚਣਾ ਸ਼ੁਰੂ ਹੋ ਗਈ ਹੈ, ਪੀਲਾ ਪੈਣਾ ਸ਼ੁਰੂ ਹੋ ਗਈ ਹੈ। ਅੱਜ ਤੀਜਾ ਦਿਨ ਹੋ ਗਿਆ ਸਪਰੇਅ ਕੀਤੀ ਨੂੰ। ਤੇ ਹਾਂਜੀ ਕਿਸਾਨ ਵੀਰੋ, ਅਗਲਾ ਤਜਰਬਾ ਆਪਾਂ ਇਸ 2 ਕਿੱਲਿਆਂ ਦੇ ਵਿੱਚ ਕੀਤਾ ਹੈ। ਇਹਨਾਂ ਖੇਤ ਦੇ ਵਿੱਚ ਪਿਛਲੇ ਸਾਲ ਯਾਨੀ ਕਿ 2 ਕਿੱਲਿਆਂ ਦੇ ਵਿੱਚ ਸਾਨੂੰ ਯਾਨੀ ਕਿ 6-7 ਟੈਂਕੀਆਂ ਜਿਹੜੀ ਛੋਟੀ ਘੂਈ ਨੂੰ ਕੰਟਰੋਲ ਕਰਨ ਵਾਸਤੇ ਲਾਉਣੀਆਂ ਪਈਆਂ ਸੀ। ਤੇ ਇਸ ਵਾਰ ਕਿਸਾਨ ਵੀਰੋ, ਆਪਾਂ ਪਟੀਲਾ ਕਲੋਰ ਦੇ ਨਾਲ ਇੱਕ ਪੁੜੀ ਪ੍ਰਤੀ ਕਿੱਲਾ ਮੈਟਸਲਫੂਰਾਨ, ਜਿਹੜਾ ਕਿ ਐਲ ਗ੍ਰਿਪ ਵਾਲਾ ਟੈਕਨੀਕਲ ਏ, ਇਹ 8 ਗ੍ਰਾਮ ਦੀ ਡੋਜ਼ ਕਿੱਲੇ ਦੀ ਹੈ, ਤੇ ਆਪਾਂ ਦੋ ਪੁੜੀਆਂ 2 ਕਿੱਲਿਆਂ ਦੇ ਵਿੱਚ ਇਹਨਾਂ ਦੀ ਪਾਈ ਸੀ। ਤੇ ਇਹਨਾਂ ਦੇ 2 ਕਿੱਲਿਆਂ ਦੇ ਵਿੱਚ ਕਿਸਾਨ ਵੀਰੋ, ਜਿੱਥੇ ਆਪਾਂ ਪਿਛਲੇ ਸਾਲ 6-7 ਟੈਂਕੀਆਂ ਲਾਈਆਂ ਸੀ, ਤੇ ਇਸ ਸਾਲ ਯਾਨੀ ਕਿ ਇੱਕ ਟੈਂਕੀ ਦੇ ਨਾਲ ਜਿਹੜਾ ਆਪਣੀ ਜਿਹੜੀ ਲੂਰੀ, ਆਪਣੀ ਜਿਹੜੀ ਛੋਟੀ ਘੂਈ ਕੰਟਰੋਲ ਹੋ ਗਈ ਸੀ। ਉਹ ਵੀ ਜਿਹੜੀ ਇੱਕ ਟੈਂਕੀ ਆਪਾਂ ਲਾਈ ਏ, ਉਹ ਵੀ ਇੰਨਾ ਜ਼ਿਆਦਾ ਹੈਵੀ ਨਹੀਂ ਸੀ ਹੈਗੀ, ਯਾਨੀ ਕਿ ਥੋੜ੍ਹੀ ਥੋੜ੍ਹੀ ਹੈਗੀ ਸੀ, ਵਿਰਲੀ ਵਿਰਲੀ। ਤੇ ਆਪਾਂ ਕੰਟਰੋਲ ਕਰਨ ਵਾਸਤੇ ਵੀ ਗਾਂਹ ਬੀ ਨਾ ਬਣੇ, ਇਸ ਕਰਕੇ ਆਪਾਂ ਇੱਕ ਟੈਂਕੀ ਨਾਲ ਕਿਸਾਨ ਵੀਰੋ ਸਰ ਗਿਆ ਆਪਣਾ, ਜਿੱਥੇ ਆਪਾਂ 6-7 ਟੈਂਕੀਆਂ ਲਾਉਣੀਆਂ ਸੀ। ਤੇ ਇਸ ਜਿਹੜਾ ਮੈਟਸਲਫੂਰਾਨ ਦਾ ਵੀ ਜੇ ਆਪਾਂ ਪਟੀਲਾ ਕਲੋਰ ਦੇ ਵਿੱਚ ਮਿਕਸ ਕਰਕੇ ਆਪਾਂ ਪਾਉਣੇ ਆ, ਤਾਂ ਇਸ ਦਾ ਵੀ ਕਿਸਾਨ ਵੀਰੋ ਜਿਹੜਾ ਆਪਣਾ ਛੋਟੀ ਘੂਈ ਤੇ ਵਧੀਆ ਰਿਜ਼ਲਟ ਏ। ਤੇ ਇੱਕ ਖੇਤ 'ਚ ਆਪਾਂ ਕਿਸਾਨ ਵੀਰੋ ਜਿਹੜੇ ਐਲਮੈਕਸ, ਜਿਹਦੇ ਵਿੱਚ ਦੋ ਟੈਕਨੀਕਲ ਹੁੰਦੇ ਨੇ, ਕਲੋਰੀਮਿਊਰਾਨ ਤੇ ਪਲੱਸ ਮੈਟਸਲਫੂਰਾਨ, ਤੇ ਇਸ ਦਾ ਵੀ ਕਿਸਾਨ ਵੀਰੋ ਜਿਹੜਾ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਮਿਲਿਆ। ਤੇ ਜਿੱਥੋਂ ਕਿਸਾਨ ਵੀਰੋ ਗੱਲ ਕਰੀਏ, ਜਿਹੜਾ ਆਪਾਂ ਐਲਮੈਕਸ ਵਾਲਾ ਟੈਕਨੀਕਲ ਏ, ਇਹਦਾ ਕਿਸਾਨ ਵੀਰੋ ਜਿਹੜਾ ਆਪਣੀ ਮਿਰਚ ਬੂਟੀ ਤੇ ਤਾਂ ਬਹੁਤ ਵਧੀਆ ਤਰੀਕੇ ਨਾਲ ਕੰਟਰੋਲ ਕਰਦੀ ਏ। ਤੇ ਜਿਹੜੀ ਆਪਣੀ ਛੋਟੀ ਘੂਈ ਏ, ਇਸ ਤੇ ਜਿਹੜਾ ਥੋੜ੍ਹਾ ਕੁ ਇਹਦਾ ਆਪਾਂ ਰਿਜ਼ਲਟ ਦੇਖਿਆ ਕਿ ਥੋੜ੍ਹਾ ਕੁ ਜਿਹੜਾ ਇਹਦਾ ਰਿਜ਼ਲਟ ਆਪਾਂ ਨੂੰ ਸਲੋ ਮਿਲਦਾ, ਯਾਨੀ ਕਿ ਮਾਰਦੀ ਹੈ, ਬਾਕੀ ਹੌਲੀ ਹੌਲੀ ਜਿਵੇਂ ਦਾ ਵਰਕ, ਜਿੱਥੇ ਆਪਣਾ ਫੁਆਰਾ ਦਵਾਈ ਪੂਰੀ ਨਹੀਂ ਵੱਜੀ, ਫੁਆਰਾ ਜਾਂ ਆਪਾਂ ਘੱਟ ਵੱਜਾ, ਉੱਥੇ ਕਿਸਾਨ ਵੀਰੋ ਜਿਹੜੀ ਥੋੜ੍ਹੀ ਕੁ ਇਹਦਾ ਜਿਹੜਾ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਘੱਟ ਮਿਲਿਆ। ਬਾਕੀ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਸਪਰੇਅ ਨਾ ਹੀ ਕਰਨੀ ਪਵੇ, ਤਾਂ ਫਿਰ ਜਿਹੜੀਆਂ ਇਹ ਪੁੜੀਆਂ ਆਪਾਂ ਐਲਮੈਕਸ ਵਾਲੀਆਂ ਜਾਂ ਮੈਟਸਲਫੂਰਾਨ ਆਪਾਂ ਪਟੀਲਾ ਕਲੋਰ ਦੇ ਨਾਲ ਮਿਕਸ ਕਰਕੇ ਕੱਦੂ 'ਚ ਹੀ ਆਪਾਂ ਪਾ ਦਿੰਦੇ ਹਾਂ, ਤਾਂ ਕਿਸਾਨ ਵੀਰੋ ਫਿਰ ਆਪਣੇ ਖੇਤਾਂ ਦੇ ਵਿੱਚ ਛੋਟੀ ਕੁਈ ਆਪਣੀ ਹੁੰਦੀ ਹੀ ਨਹੀਂ। ਤੇ ਜਿਹੜੀ ਆਪਣੀ ਕਿਸਾਨ ਵੀਰੋ 2,4-D ਹੈ, ਜੇ ਤੁਹਾਡੇ ਖੇਤਾਂ ਦੇ ਵਿੱਚ ਮਿਰਚ ਬੂਟੀ ਜਾਂ ਛੋਟੀ ਕੂਈ ਜਾਂ ਆਪਣਾ ਡੀਲਾ ਜਿਹੜਾ ਹੁੰਦਾ ਉਹ ਹੁੰਦਾ, ਤਾਂ ਤੁਸੀਂ ਕਿਸਾਨ ਵੀਰੋ ਇਹ 58 ਆਪਣੀ 58% ਆਉਂਦੀ ਹੈ 2,4-D, ਇਹ ਆਪਾਂ ਸਪਰੇਅ ਕਰ ਸਕਦੇ ਹਾਂ। ਤਿੰਨਾਂ ਦੇ ਤਿੰਨਾਂ ਨੂੰ ਜਿਹੜਾ ਕਿਸਾਨ ਵੀਰੋ ਆਪਣਾ ਕੰਟਰੋਲ ਕਰਦੀ ਹੈ। ਬਾਕੀ ਥੋੜ੍ਹਾ ਕੁ ਜਿਹੜੇ ਆਪਣੇ ਝੋਨੇ ਦੀ ਗਰੋਥ ਨੂੰ ਰੋਕਦੀ ਹੈ, ਫੁਟਾਰੇ ਤੇ ਜਾਂ ਆਪਣੇ ਪੱਤਿਆਂ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਤੇ ਬਾਕੀ ਜਿਹੜੇ ਕਿਸਾਨ ਵੀਰੋ ਜਿਹੜੀ ਆਪਾਂ ਡੋਜ਼ 400 ml ਪ੍ਰਤੀ ਏਕੜ ਜਾਂ ਆਪਾਂ 80 ml ਇੱਕ ਟੈਂਕੀ ਦੀ ਜਿਹੜੀ ਆਪਾਂ ਢੋਲੀ ਦੀ ਆਪਾਂ ਡੋਜ਼ ਪਾਈ ਸੀ।